ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਲੋ ਦੋਸਤੋ, ਇਸ ਟਾਈਮ ਤਾਂ ਆਪਾਂ ਖੜੇ ਹਾਂ ਜੀ ਸ਼੍ਰੀ ਗੁਰਦੁਆਰਾ ਟਿੱਬੀ ਸਾਹਿਬ ਰੋਪੜ ਵਿਖੇ। ਤੇ ਹੁਣ ਆਪਾਂ ਨੇ ਦੋਸਤੋ, ਉਹ ਦੇਖੋ ਸਾਹਮਣੇ ਖਾਲਸੇ ਦਾ ਨਿਸ਼ਾਨ ਸਾਹਿਬ ਪਹਾੜ ਦੀ ਟੋਚੀ ਤੇ ਝੂਲ ਰਿਹਾ, ਤੇ ਹੁਣ ਆਪਾਂ ਉੱਥੇ ਜਾਣਾ ਹੈ। ਸੋ ਵਲੌਗ ਦੇ ਨਾਲ ਬਣੇ ਰਹੋ ਤੇ ਇਸ ਵਲੌਗ ਨੂੰ ਸ਼ੇਅਰ ਜ਼ਰੂਰ ਕਰਿਓ। ਤੇ ਆਜੋ ਆਪਾਂ ਚੱਲਦੇ ਹਾਂ ਉਸ ਨਿਸ਼ਾਨ ਸਾਹਿਬ ਦੇ ਦਰਸ਼ਨ ਕਰਨ ਤੇ ਜਾਣਦੇ ਹਾਂ ਉੱਥੋਂ ਦਾ ਇਤਿਹਾਸ, ਤੇ ਨਾਲੇ ਤੁਹਾਨੂੰ ਥੋੜ੍ਹਾ ਜਿਹਾ ਜਾਣੂ ਕਰਾਉਣ ਦੀ ਕਰਦੇ ਹਾਂ ਕੋਸ਼ਿਸ਼। ਸੋ ਜੁੜੇ ਰਹੋ ਵੀਡੀਓ ਦੇ ਨਾਲ, ਆਜੋ ਮੇਰੇ ਨਾਲ। ਲੋ ਜੀ ਸੱਜਣੋ, ਜੁੜੇ ਰਹੋ ਹੁਣ ਇਸ ਵੀਡੀਓ ਦੇ ਨਾਲ ਤੇ ਚੱਲ ਕੇ ਦੇਖਦੇ ਹਾਂ ਜੀ ਖਾਲਸੇ ਦਾ ਨਿਸ਼ਾਨ ਸਾਹਿਬ। ਲੋ ਅਸੀਂ ਇਸ ਵਕਤ ਗੁਰਦੁਆਰਾ ਟਿੱਬੀ ਸਾਹਿਬ ਤੋਂ ਬਾਹਰਲੀ ਸਾਈਡ ਆ ਰਹੇ ਹਾਂ ਜੀ। ਇਹ ਗੁਰਦੁਆਰਾ ਟਿੱਬੀ ਸਾਹਿਬ ਦੇ ਜਿਹੜਾ ਮੇਨ ਗੇਟ ਹੈ ਜੀ, ਐਂਟਰੀ ਗੇਟ ਕਿਹਾ ਜਾ ਸਕਦਾ। ਤੇ ਇੱਧਰ ਦੁਕਾਨਾਂ ਲੱਗੀਆਂ ਹੋਈਆਂ ਜੀ। ਸੋ ਜੁੜੇ ਰਹੋ ਵੀਡੀਓ ਦੇ ਨਾਲ। ਤੇ ਆਹ ਰੋਡ ਤੇ ਦੋਸਤੋ ਚੱਲ ਜਾਂਦਾ ਹੁਸ਼ਿਆਰਪੁਰ ਨੂੰ, ਬਲਾਚੌਰ ਨੂੰ, ਨਵੇਂ ਸ਼ਹਿਰ ਨੂੰ। ਤੇ ਆਹ ਆਪਾਂ ਜੀ ਪੈ ਗਏ ਰੋਪੜ ਵਾਲੀ ਸਾਈਡ, ਆਪਣਾ ਖੂਬਸੂਰਤ ਸ਼ਹਿਰ ਰੋਪੜ। ਰੋਪੜ ਦਾ ਜਿਹੜਾ ਇਤਿਹਾਸ ਆ ਦੋਸਤੋ, 5000 ਸਾਲ ਪੁਰਾਣਾ ਰੋਪੜ ਦਾ ਇਤਿਹਾਸ ਆ।
ਰੂਪਨਗਰ।
ਹਾਂਜੀ ਹਾਂਜੀ, ਰੂਪਨਗਰ, ਰੋਪੜ। ਰੂਪਨਗਰ ਤਾਂ ਬਾਅਦ ਚੋਂ ਬਣਿਆ, ਪਹਿਲਾਂ ਬਣਿਆ ਸੀ, ਉਹਦੇ ਬਾਅਦ ਰੋਪੜ ਆ।
ਪਹਿਲਾਂ ਰੂਪਨਗਰ ਬਣਿਆ।
ਹਾਂ, ਪਹਿਲਾਂ ਪਹਿਲਾਂ ਰੂਪਨਗਰ ਬਣਿਆ ਸੀ, ਉਹਦੇ ਬਾਅਦ ਰੋਪੜ ਬਣਿਆ।
ਰੂਪਨਗਰ ਬਣਿਆ।
ਸੋ ਆਹ ਰਸਤਾ ਜਾਂਦਾ ਹੈ ਜੀ।
ਸਿੱਧੇ ਸਿੱਧੇ ਹੀ ਆਪਾਂ ਨੇ।
ਹਾਂ, ਉਹ ਖੜੇ ਖੜੇ, ਉਹ ਦੇਖੋ, ਉਹ ਲਿਖਿਆ ਹੋਇਆ ਉਹਦੇ ਉੱਪਰ।
ਨਹੀਂ, ਮੋਟਰਸਾਈਕਲ ਇੱਥੇ ਖੜਾ ਦਈਏ।
ਨਾ ਨਾ, ਰੋਪੜ ਉੱਪਰ ਚੱਲ ਜਾਣਾ। ਆਹ ਦੇਖੋ, ਆਹ ਅੱਗੇ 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 ਰਸਤਾ।
ਨਹੀਂ ਜਾਂਦਾ।
ਆਹ ਦੇਖੋ ਦੋਸਤੋ, ਆਹ ਜਾ ਰਿਹਾ ਰਸਤਾ ਵਿਰਾਸਤੀ ਚੌਂਕੀ।
ਇਹ ਯੂਨੀਅਨ ਆ ਸਾਡੀ।
ਇਹ ਯੂਨੀਅਨ ਆ। ਚਲੋ ਚਲੋ ਜੀ, ਅੱਗੇ ਅੱਗੇ ਆ ਰਸਤਾ। ਇਹ ਜਾ ਰਿਹਾ ਜੀ ਵਿਰਾਸਤੀ ਚੌਂਕੀ ਨੂੰ ਰਸਤਾ। ਆਹ ਦੇਖੋ ਜੀ, ਬਾਰਡਰ ਉੱਤੇ ਲੱਗੇ ਝੰਡੇ ਤੱਕ ਜਾਣ ਦਾ ਰਸਤਾ ਅੱਗੇ ਹੈ। ਸੋ ਦੇਖੋ ਜੀ, ਹੁਣ ਆਪਾਂ ਇਹ ਦੋਸਤੋ ਉਸ ਵਕਤ ਪੰਜਾਬ ਦੀ ਹੱਦ ਸੀ, ਮਹਾਰਾਜਾ ਰਣਜੀਤ ਸਿੰਘ ਜੀ ਦੇ ਟਾਈਮ ਇਹ ਸੀ ਪੰਜਾਬ ਦੀ ਹੱਦ। ਸੋ ਅੱਗੇ ਹੈਗਾ ਰਸਤਾ, ਅੱਗੇ ਆ। ਸੋ ਦੇਖੋ ਜੀ, ਇਸ ਟੋਚੀ ਤੇ ਆਪਾਂ ਨੇ ਪਹੁੰਚਣਾ ਏ। ਸੋ ਵੀਡੀਓ ਦੇ ਨਾਲ ਬਣੇ ਰਹੋ। ਆਹ ਤੁਸੀਂ ਦੇਖ ਸਕਦੇ ਹੋ, ਇਸ ਟੋਚੀ ਤੇ ਆਪਾਂ ਨੇ ਜਾਣਾ। ਤੇ ਇਹ ਰਸਤਾ ਦੋਸਤੋ ਉਹੀ ਹੈ ਜਿਹੜਾ ਰੋਪੜ ਤੋਂ ਨੂਰਪੁਰ ਨੂੰ ਜਾਂਦਾ ਜੀ। ਤੇ ਨੂਰਪੁਰ ਤੋਂ ਹੋ ਕੇ ਇਹ ਰਸਤਾ ਨੰਗਲ ਨੂੰ ਵੀ ਨਿਕਲ ਜਾਂਦਾ ਜੀ। ਸ਼੍ਰੀ ਅਨੰਦਪੁਰ ਸਾਹਿਬ ਤੋਂ ਹੋ ਕੇ ਨੰਗਲ, ਉਨਾ, ਇਹ ਹਿਮਾਚਲ ਨੂੰ ਰਸਤਾ ਹੈ ਜਿਹੜਾ ਚੱਲ ਜਾਂਦਾ ਜੀ। ਇਹੀ ਰਸਤਾ ਹੈ ਜਿਹੜਾ ਹਿਮਾਚਲ ਦੇ ਨਾਲ ਜੋੜਦਾ ਏ। ਸੋ ਆਹ ਦੇਖੋ ਜੀ, ਮੇਰਾ ਖਿਆਲ ਆਹ ਚਾਚਾ ਜੀ, ਉਰੇ ਤੋਂ ਜਾਣਾ ਜੀ ਆਪਾਂ ਨੇ, ਆਹ ਪੌੜੀਆਂ ਚੜ੍ਹ ਕੇ ਆਹ ਰਸਤਾ ਹੈ। ਸੋ ਦੇਖੋ ਦੋਸਤੋ।
ਇੱਥੇ ਖੜਾਈਏ।
ਹਾਂਜੀ, ਮੋਟਰਸਾਈਕਲ ਉਰੀ ਲਾਓ। ਸੋ ਦੇਖੋ ਦੋਸਤੋ, ਇਹ ਆ ਵਿਰਾਸਤੀ ਚੌਂਕੀ ਸਰਕਾਰੇ ਖਾਲਸਾ। ਤੇ ਆਜੋ, ਪਹਿਲਾਂ ਤੁਹਾਨੂੰ ਆਹ ਸੀੜੀਆਂ ਜਾਣਾ ਜੀ ਆਪਾਂ ਨੇ ਹੁਣ ਉੱਪਰ। ਸੋ ਆਜੋ, ਪਹਿਲਾਂ ਤੁਹਾਨੂੰ ਆਹ ਦਿਖਾ ਦਈਏ ਜੀ ਬੋਰਡ ਤੇ ਕਿਆ ਲਿਖਿਆ ਹੈ। ਇਹ ਵੀ ਉਹੀ ਲਿਖਿਆ ਹੈ, ਵਿਰਾਸਤੀ ਚੌਂਕੀ ਸਰਕਾਰੇ ਖਾਲਸਾ ਮਹਾਰਾਜਾ ਰਣਜੀਤ ਸਿੰਘ। ਸੋ ਦੇਖ ਸਕਦੇ ਹੋ ਤੁਸੀਂ। ਤੇ ਆਜੋ, ਹੈਂਡਲ ਲੌਕ ਲਾ ਦੇ ਚਾਚਾ ਜੀ।
ਪੱਥਰ ਲਾ ਦਿਓ ਜੇ ਲਾਣਾ, ਲਾ ਦਿਓ ਪੱਥਰ ਲਾ ਦਿਓ, ਲਾਓ ਹੈਂਡ ਲੋਕ ਲਾ ਦਿਓ। ਸੋ ਆਜੋ। ਤੇ ਇੱਧਰ ਦੇਖੋ ਜੀ, ਵੀਰ ਬਜਰੰਗ ਬਲੀ ਦੀ ਸੈਨਾ ਵੀ ਇਸ ਵਕਤ ਖੜੀ ਹੈ ਜੀ ਮੌਕੇ ਤੇ। ਤੇ ਪਹਿਲਾਂ ਦੋਸਤੋ ਆ ਮੈਂ ਤੁਹਾਨੂੰ ਦਰਸ਼ਨ ਕਰਾਂਦਾ ਜੀ, ਜਦੋਂ ਆਪਾਂ ਵਿਰਾਸਤੀ ਚੌਂਕੀ ਸਰਕਾਰੇ ਖਾਲਸਾ ਦੇ ਐਂਟਰੀ ਕਰਦੇ ਆ ਜੀ, ਉਸ ਤੋਂ ਅੱਗੇ ਤਸਵੀਰਾਂ ਲੱਗੀਆਂ ਹੋਈਆਂ ਜੀ ਜਰਨੈਲਾਂ ਦੀਆਂ, ਜਿਹੜੇ ਖਾਲਸਾ ਫੌਜ ਦੇ ਉਸ ਵਕਤ ਦੇ ਸਭ ਤੋਂ ਮਹਾਨ ਯੋਧੇ ਸੂਰਮੇ ਹੋਏ ਸਨ। ਜਰਨੈਲ ਹਰੀ ਸਿੰਘ ਨਲਵਾ ਜੀ 29/4/1791 ਤੋਂ 30/4/1837 ਤੱਕ, ਤੇ ਬਾਬਾ ਅਕਾਲੀ ਫੂਲਾ ਸਿੰਘ ਜੀ, ਤੇ ਉਸ ਤੋਂ ਅੱਗੇ ਹੈਗੇ ਆ ਜੀ ਸਰਦਾਰ ਜੱਸਾ ਸਿੰਘ ਰਾਮਗੜੀਆ ਜੀ। ਤੇ ਇੱਧਰ ਸਾਈਡ ਹੈ ਦੋਸਤੋ। ਸੋ ਦੋਸਤੋ ਚਲਦੀ ਚਲਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੀ ਜਾਇਓ ਜੀ। ਇਹ ਸਨ ਯਾਦਾਂ ਖਾਲਸਾ ਰਾਜ ਦੀਆਂ। ਇਹ ਦੋਸਤੋ ਆਖਰੀ ਚੌਂਕੀ ਸੀ ਮਹਾਰਾਜਾ ਰਣਜੀਤ ਸਿੰਘ ਦੇ ਖਾਲਸਾ ਰਾਜ ਦੀ। ਤੇ ਆ ਦੇਖੋ ਜੀ ਮਹਾਰਾਜਾ ਰਣਜੀਤ ਸਿੰਘ ਜੀ, ਤੇ ਇਸ ਤੋਂ ਇੱਧਰ ਹੈਗੇ ਆ ਜੀ ਬਾਬਾ ਜੱਸਾ ਸਿੰਘ ਆਹਲੂਵਾਲੀਆ ਜੀ ਤੇ ਬਾਬਾ ਬੰਦਾ ਸਿੰਘ ਬਹਾਦਰ ਜੀ। ਤੇ ਆਜੋ ਦੋਸਤੋ ਹੁਣ ਵੀਡੀਓ ਦੇ ਨਾਲ ਬਣੇ ਰਹੋ। ਤੇ ਹੁਣ ਆਪਾਂ ਤੁਹਾਨੂੰ ਚੱਲ ਕੇ ਉੱਥੇ ਦਾ ਸਾਰਾ ਦਰਸ਼ਨ ਕਰਾਉਂਦੇ।
ਨਕਸ਼ਾ
ਤੇ ਆਹ ਹੈ ਦੋਸਤੋ ਉਹ ਨਕਸ਼ਾ ਜਿਹੜਾ ਆਪਣੇ ਅਸਲ ਪੰਜਾਬ ਦਾ ਨਕਸ਼ਾ ਏ। ਤੇ ਆਹ ਦੇਖੋ ਜੀ ਅਫਗਾਨਿਸਤਾਨ ਹੈ, ਇਹਦੇ ਨਾਲ ਚੀਨ ਦਾ ਬਾਰਡਰ ਲੱਗਦਾ ਜੀ, ਕਲਾੜ ਦਾ ਬਾਰਡਰ ਲੱਗਦਾ, ਆਹ ਕਿਆ ਲਿਖਿਆ ਬਾਬਾ ਬਹਾਵਲਪੁਰ ਦਾ ਬਾਰਡਰ ਲੱਗਦਾ ਜੀ। ਤੇ ਆਹ ਦੇਖੋ ਜੀ ਇਹ ਆ ਦੋਸਤੋ ਆਪਣਾ ਅਸਲੀ ਪੰਜਾਬ ਉਸ ਵਕਤ ਦਾ।
ਹਾਂ, ਇਹ ਤਾਂ ਗੱਲ ਹੈਗੀ ਜੀ।
ਤੇ ਆਜੋ ਜੀ ਹੁਣ ਆਪਾਂ ਪੌੜੀਆਂ ਚੜ੍ਹਦੇ ਜਾਣਾ ਹੈ ਦੋਸਤੋ, ਸੋ ਵੀਡੀਓ ਦੇ ਨਾਲ ਬਣੇ ਰਹੋ। ਪੌੜੀਆਂ ਚੜ੍ਹਦੇ ਚੜ੍ਹਦੇ ਤੁਹਾਨੂੰ ਉਚਾਈ ਤੋਂ ਇਸ ਸਾਈਡ ਤੋਂ ਰੋਪੜ ਦਾ ਔਰ ਸਤਲੁਜ ਦਾ ਵੀ ਜਿਹੜਾ ਦ੍ਰਿਸ਼ ਆ ਬੜਾ ਹੀ ਖੂਬਸੂਰਤ ਲੁੱਕ ਜਿਹੜੀ ਤੁਹਾਨੂੰ ਦਿਖਾਈ ਦਊਗੀ ਜੀ। ਤੇ ਇੱਧਰ ਆ ਦੇਖੋ ਜੀ ਆਹ ਏਰੀਆ ਸਾਰਾ ਇਹ ਜਿਹੜਾ ਇਹ ਉਸੇ ਤਰ੍ਹਾਂ ਹੈ ਉਹਨਾਂ ਟਾਈਮਾਂ ਦੀ ਹੈ। ਤੇ ਆਹ ਦੇਖੋ ਜੀ ਇਹਨਾਂ ਦੇ ਵਿੱਚ ਵੀਰ ਹਨੂਮਾਨ ਜੀ ਦੀ ਸੈਨਾ ਵੀ ਹੈ ਜਿਹੜੀ ਇਸ ਟਾਈਮ ਇੱਥੇ ਪਹਿਰਾ ਦੇ ਰਹੀ ਹੈ। ਤੇ ਇੱਧਰ ਆ ਦੇਖੋ ਜੀ ਦੋਸਤੋ, ਜਿੱਦਾਂ ਜਿੱਦਾਂ ਆਪਾਂ ਨੇ ਹਾਈਟ 'ਚ ਹੁੰਦੇ ਜਾਣਾ ਏ ਉੱਦਾਂ ਉੱਦਾਂ ਤੇ ਜਿਹੜਾ ਰੋਪੜ ਦਾ ਵਿਊ ਆ, ਜਿਹੜਾ ਰੋਪੜ ਦਾ ਦ੍ਰਿਸ਼ ਹੈ, ਉਹ ਵੀ ਤੁਹਾਨੂੰ ਨਾਲ ਦੀ ਨਾਲ ਅਸੀਂ ਦਿਖਾਉਂਦੇ ਜਾਵਾਂਗੇ। ਤੇ ਇੱਧਰ ਸਾਡੇ ਚਾਚਾ ਜੀ ਵੀ ਸਾਡੇ ਨਾਲ ਆ ਜੀ। ਹੋਰ ਚਾਚਾ ਜੀ ਕਿੱਦਾਂ ਲੱਗ ਰਿਹਾ ਜੀ?
ਵਧੀਆ ਜੀ।
ਚਾਚਾ ਜੀ ਤੁਸੀਂ ਅੱਜ ਪਹਿਲੀ ਵਾਰ ਆਏ ਹੋ?
ਪਹਿਲੀ ਵਾਰ ਜੀ, ਪਹਿਲੀ ਵਾਰ।
ਸੋ ਦੇਖ ਲਓ ਹਨਾ, ਅੱਜ ਇਹ ਨਸੀਬਾਂ ਵਿੱਚ ਸੀ ਹੈ,
ਇੱਥੇ ਹੀ ਰਹਿੰਦੇ ਨਾਲੇ।
ਸੋ ਦੇਖੋ ਦੋਸਤੋ ਇਹ ਹੁਣ ਆਪਾਂ ਸੀੜੀਆਂ ਚੜ੍ਹ ਰਹੇ ਹਾਂ, ਸੋ ਵੀਡੀਓ ਦੇ ਨਾਲ ਬਣੇ ਰਹੋ ਦੋਸਤੋ। ਤੇ ਜਿਹਨੂੰ ਜਿਹਨੂੰ ਵੀ ਮਹਾਰਾਜਾ ਰਣਜੀਤ ਸਿੰਘ ਜੀ ਨਾਲ ਮੁਹੱਬਤ ਹੈ, ਖਾਲਸਾ ਪੰਥ ਨਾਲ ਪਿਆਰ ਹੈ, ਉਹ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਜੀ ਤੇ ਲਾਈਕ ਕਰ ਦਿਓ। ਤੇ ਹੋਰ ਤੁਸੀਂ ਰੋਪੜ ਦਾ ਇਤਿਹਾਸ ਐਸੇ ਤਰ੍ਹਾਂ ਜਾਣਨ ਲਈ ਤੇ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਫੋਲੋ ਜ਼ਰੂਰ ਕਰ ਲਿਓ। ਸੋ ਬਾਈ ਸਾਹ ਚੜ ਗਿਆ ਚਾਚਾ ਜੀ ਹਨਾ। ਹਾਂ ਸੋ ਦੇਖੋ ਦੋਸਤੋ ਇੱਥੋਂ ਦੇਖੋ ਜੀ ਸਤਲੁਜ ਦਾ ਨਜ਼ਾਰਾ ਬੜਾ ਲੱਗਦਾ ਏ ਪਿਆਰਾ। ਵੀਡੀਓ ਦੇਖ ਲਓ ਦੋਸਤੋ, ਕਰ ਦਿਓ ਸ਼ੇਅਰ, ਇਹ ਮੌਕਾ ਮਿਲਣਾ ਨਹੀਂ ਦੁਬਾਰਾ। ਦੇਖੋ ਸਤਲੁਜ ਦਾ ਨਜ਼ਾਰਾ। ਆਜੋ ਆਜੋ ਚਾਚਾ ਜੀ ਪਹੁੰਚ ਗਏ ਆਪਾਂ। ਸੋ ਦੇਖੋ ਦੋਸਤੋ ਅਸੀਂ ਪਹੁੰਚ ਚੁੱਕੇ ਹਾਂ। ਸੋ ਦੇਖੋ ਜੀ, ਹਾਂ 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 ਬਾਈ, ਬੜੀ ਹਾਈਟ ਤੇ ਆ ਕੇ ਆ, ਹਾਈਟ ਬਹੁਤ ਉੱਚੀ ਆ। ਮਹਾਰਾਜਾ ਰਣਜੀਤ ਸਿੰਘ ਦੀ ਇਹ ਪੰਜਾਬ ਔਰ ਹਿਮਾਚਲ ਦੇ ਨਾਲ ਲੱਗਦੀ ਲਾਸਟ ਚੌਂਕੀ ਸੀ ਜੀ। ਤੇ ਮੈਨੂੰ ਜਾਣਕਾਰਾਂ ਨੇ ਦੱਸਿਆ ਕਿ ਇਤਿਹਾਸ ਇੱਥੇ ਸਾਰਾ ਲਿਖਿਆ ਹੋਇਆ। ਤੇ ਆ ਦੇਖੋ ਜੀ, ਇੱਧਰ ਦਾ ਵਿਊ ਦੇਖੋ ਦੋਸਤੋ, ਉੱਪਰੋਂ ਕਿੰਨਾ ਖੂਬਸੂਰਤ ਵਿਊ ਲੱਗ ਰਿਹਾ। ਦੇਖੋ ਚਾਚਾ ਜੀ, ਵਿਊ ਦੇਖੋ ਤੁਸੀਂ।
ਬਹੁਤ ਵਧੀਆ ਜੀ।
ਹੈ ਜੀ?
ਬਹੁਤ ਵਧੀਆ ਜੀ, ਦੇਖੋ।
ਸਤਲੁਜ ਦਾ ਵਿਊ।
ਹਾਂਜੀ ਹਾਂਜੀ।
ਤੇ ਰੋਪੜ ਵੀ ਦਿਖ ਰਿਹਾ। ਰੋਪੜ ਬਹੁਤ ਉੱਚਾ ਸ਼ਹਿਰ ਆ ਦੋਸਤੋ। ਦੇਖੋ ਜੀ, ਹੜੱਪਾ ਸੱਭਿਅਤਾ ਦਾ ਟਾਈਮ ਦਾ ਹੈ ਜੀ ਸਾਡਾ ਰੋਪੜ ਸ਼ਹਿਰ। ਸੋ ਕੋਈ ਨਹੀਂ, ਅਗਲੀ ਵੀਡੀਓ ਦੇ ਵਿੱਚ ਤੁਹਾਨੂੰ ਰੋਪੜ ਦੇ ਇਤਿਹਾਸ ਨਾਲ ਰੂਬਰੂ ਕਰਾਵਾਂਗੇ ਕਿ ਜਦੋਂ, ਹਾਂਜੀ ਹਾਂ, ਦੇਖੋ ਸਵਰਾਜ ਮਾਜਦਾ।
ਰੂਪਨਗਰ ਲੈ ਸਾਡੀ ਸਵਰਾਜ ਮੱਦਾ
ਸੋ ਹਜੇ ਦੋਸਤੋ ਉਹ ਦੇਖੋ ਸਾਹਮਣੇ, ਆਪਾਂ ਨੇ ਉੱਥੇ ਪਹੁੰਚਣਾ ਏ। ਸੋ ਬਲੌਗ ਦੇ ਨਾਲ ਬਣੇ ਰਹੋ ਦੋਸਤੋ ਤੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਤੇ ਆ ਦੇਖੋ ਜੀ, ਇੱਧਰ ਸਵਰਾਜ ਮਾਜਦਾ ਦੀਆਂ ਗੱਡੀਆਂ ਖੜੀਆਂ ਜੀ ਇੱਧਰ। ਸੋ ਆ ਦੇਖੋ।
ਕਚੀਨ ਮਦਰਾਸ।
ਚਾਚਾ ਜੀ, ਮੈਂ ਕਹਿੰਦਾ ਤੁਸੀਂ ਕਮਾਲੇ ਕਰਤੀ ਯਾਰ, ਤੁਸੀਂ ਸਵਰਾਜ ਮਾਜਦਾ ਦੇ ਵਿੱਚ ਇੰਨਾ ਸਮਾਂ ਗੁਜ਼ਾਰ ਕੇ ਗਏ ਹੋ ਤੇ ਤੁਸੀਂ ਇੱਥੇ ਨਹੀਂ ਆਏ ਯਾਰ।
ਗਾਈ ਨਹੀਂ ਕਦੇ, ਕਦੇ ਵੀ ਨਹੀਂ ਆਏ।
ਵਾਹ ਜੀ ਵਾਹ, ਇਹ ਸਾਡਾ ਅਤੀਤ ਆ, ਇਹ ਸਾਡੀ ਅਸਲ ਸੱਚਾਈ ਆ ਦੋਸਤੋ,
ਕੋਲ ਹੁੰਦੇ ਹੋਏ ਨਹੀਂ ਅਸੀਂ ਆ ਸਕਦੇ।
ਇਹ ਸਾਡਾ ਵਿਰਸਾ ਏ ਜਿਹਦੇ ਅੱਜ ਮੈਂ ਤੁਹਾਨੂੰ ਰੂਬਰੂ ਕਰਾਉਣ ਜਾ ਰਿਹਾ। ਸੋ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਐਦਾਂ ਦੀਆਂ ਵੀਡੀਓ ਬਾਈ ਕਦੇ ਕਦੇ ਬਣਾ ਹੁੰਦੀਆਂ, ਕਦੇ ਕਦੇ ਹੀ ਸਮਾਂ ਮਿਲਦਾ। ਸੋ ਦੇਖੋ ਜੀ ਅੱਗੇ ਕਿੰਨਾ ਖੂਬਸੂਰਤ ਵਿਊ ਆ ਬਾਈ ਤੇ ਨਜ਼ਾਰਾ ਦੇਖੋ ਤੁਸੀਂ। ਚਾਚਾ ਜੀ ਉੱਪਰੇ ਹੋ ਜੀ ਹਨਾ ਇਹਦੇ ਕੰਧ ਦੇ। ਸੋ ਆ ਦੇਖੋ ਜੀ।
ਅੱਜ ਬਾਕੀ ਵੀ ਵਧੀਆ ਨਾ
ਸੋ ਦੋਸਤੋ ਵੀਡੀਓ ਦੇ ਨਾਲ ਬਣੇ ਰਹੋ ਤੇ ਮੈਂ ਵਾਰ-ਵਾਰ ਕਹਿੰਦਾ ਕਿ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਬਹੁਤ ਹੀ ਖੂਬਸੂਰਤ ਵੀਡੀਓ ਹੋਣ ਵਾਲੀ ਆ ਅੱਗੇ ਜਾ ਕੇ, ਬੜੇ ਹੀ ਨਜ਼ਾਰੇ ਵਾਲੀ ਵੀਡੀਓ ਹੋਣੇ ਵਾਲੀ ਆ। ਲੋ ਜੀ ਦੋਸਤੋ, ਆ ਦੇਖੋ ਜੀ, ਆ ਪਿੱਛੇ ਤੋਂ ਤਾਂ ਸਿੱਧਾ ਪਲੇਨ ਰੈਂਪ ਸੀ ਤੇ ਅੱਗੇ ਆ ਕੇ ਫਿਰ ਜਿਹੜਾ ਜਿੰਦਾ ਸੀੜੀ ਕਹਿ ਦਈਏ ਹੈ ਨਾ।
ਮੜਿਆ ਆਹ ਮਾਰ ਦੇ ਮੜਿਆ ਮਾਰ
ਇੱਧਰ ਆ ਦੇਖੋ ਜੀ, ਇਹ ਉੱਪਰ ਤੇ ਆਪਾਂ ਦਿਖਾਉਂਦੇ ਆ ਬੱਸਾਂ ਦਾ ਦ੍ਰਿਸ਼, ਤੇ ਅੱਗੇ ਆ ਕੇ ਜੀ ਫੇਰ ਸੀੜੀਆਂ ਪੌੜੀਆਂ ਸਟਾਰਟ ਹੋ ਗਈਆਂ। ਤੇ ਤੁਹਾਨੂੰ ਵੈਸੇ ਵੀਡੀਓ ਦੇ ਵਿੱਚ ਦੋਸਤੋ ਪਤਾ ਲੱਗੇ ਰਿਹਾ ਹੋਣਾ ਕਿ ਸਾਨੂੰ ਹੌਂਕਣੀ ਚੜੀ ਪਈ ਆ ਪੰਜਾਬੀ 'ਚ। ਹੈ ਚਾਚਾ ਜੀ, ਕਿਆ ਕਹਿੰਦੇ ਹੁੰਦੇ ਆ?
ਬਿਲਕੁਲ ਹੌਂਕਣੀ ਜਿਹੜੀ ਵੇ ਭਾਈ ਨਾ
ਲੈ ਵੀ ਚਾਚਾ ਜੀ ਤਾਂ ਹੁਣ ਅੱਧ ਵਿਚਾਲੇ ਆ ਕੇ ਗਏ ਆ ਜੀ ਫਸ, ਨਾ ਥੱਲੇ ਜਾਣ ਜੋਗੇ ਆ ਨਾ ਹੀ ਉੱਪਰ ਨੂੰ ਛੱਡਣ ਜੋਗੇ ਆ।
ਨੈਣਾ ਦੇਵੀ ਨਾਲ ਵੀ ਜ਼ਿਆਦਾ ਖਤਰਨਾਕ।
ਆ ਜਾਓ ਆ ਜਾਓ ਆ ਜਾਓ।
ਐਵੇਂ ਨਹੀਂ ਆ ਬਾਈ ਜੀ, ਐਵੇਂ ਨਹੀਂ ਆ ਖਾਲਸੇ ਨੂੰ ਲੋਕ ਯਾਦ ਕਰਦੇ।
ਖਾਲਸਾ ਸਾਡਾ ਸਦਾ ਹੀ ਉੱਚਾ ਹੀ ਰਹਿੰਦਾ,
ਖਾਲਸੇ ਨਿਸ਼ਾਨ ਆ ਜਿਹੜੇ ਉੱਚੇ ਹੀ ਆ ਤੇ ਉੱਚੇ ਹੀ ਰਹਿਣੇ ਆ, ਚੜ੍ਹਦੀ ਕਲਾ 'ਚ ਰਹਿਣੇ ਆ।
ਸਦਾ ਉੱਚੀ ਹੀ।
ਦੇਖ ਲਓ ਚਾਚਾ ਜੀ, ਹੁਣ ਤਾਂ ਪੌੜੀਆਂ ਲੱਗੀਆਂ ਹੋਈਆਂ, ਉਹਨਾਂ ਟਾਈਮਾਂ ਦੇ ਵਿੱਚ ਕਿੱਦਾਂ ਪੈਦਲ ਚੜ੍ਹਦੇ ਹੋਣੇ ਜਾਂ ਘੋੜਿਆਂ ਪਰ ਚੜ੍ਹਦੇ ਹੋਣੇ ਹੈ।
ਕਿਆ ਬਾਤ, ਬਿਲਕੁਲ ਜੀ ਬਿਲਕੁਲ। ਕਿਵੇਂ ਕਰਦੇ ਹੁੰਦੇ
ਦੇਖੋ ਤੁਸੀਂ, ਵਾਕਈ ਹੈ ਨਾ ਯੋਧੇ, ਕਿਤੇ ਐਵੇਂ ਤਾਂ ਨਹੀਂ ਯੋਧੇ ਸੂਰਮੇ।
ਕਿਹਾ ਕਿਸੇ ਨੇ,
ਹਾਂ,
ਪਰ ਇਹਨਾਂ ਦੀ ਕਦਰ ਕੋਈ ਕੋਈ ਜਾਣਦਾ ਜੀ।
ਕਦਰ ਬਾਈ ਜਾਣਦੇ ਕਿਉਂ ਨਹੀਂ ਇਹਨਾਂ ਦੀ, ਉਹ ਤਾਂ ਕਦਰ ਆ, ਇਹਨਾਂ ਦਾ ਹੀ ਦਿੱਤਾ ਖਾ ਰਹੇ ਆ।
ਸਵਾਲ ਲੋਕ ਸਮਝਣ।
ਸੋ ਲੋ ਦੋਸਤੋ, ਆਪਾਂ ਪਹੁੰਚ ਗਏ ਆ ਐਨ ਟਿਕਾਣੇ ਤੇ ਜੀ। ਸੋ ਆਹ ਦੇਖੋ ਜੀ, ਆਹ ਫਟ ਗਿਆ, ਆਹ ਬੋਰਡ ਫਟ ਗਿਆ ਇੱਧਰ।
ਹਾਏ ਰੱਬਾ,
ਸੋ ਦੇਖੋ ਦੋਸਤੋ, ਇੱਥੋਂ ਪਹਿਲਾਂ ਨਜ਼ਾਰਾ ਦੇਖੋ ਤੁਸੀਂ ਰੋਪੜ ਦਾ, ਤੇ ਆਹ ਰੋਪੜ ਦਾ ਪੁਲ ਹੈ ਜੀ।
ਓਹੋ,
ਸੋ ਬੜਾ ਹੀ ਖੂਬਸੂਰਤ ਵਿਊ ਆ, ਬੜਾ ਹੀ ਖੂਬਸੂਰਤ ਦ੍ਰਿਸ਼ ਹੈ ਜੀ। ਸੋ ਦੇਖੋ,
ਆਖਰ ਨਿਸ਼ਾਨ ਸਾਹਿਬ ਕੋਲ ਪਹੁੰਚੇ ਗਏ ਜੀ ਅੱਜ।
ਦੇਖੋ ਦੋਸਤੋ, ਇਹ ਹੈ ਖਾਲਸੇ ਦਾ ਝੂਲ ਦਾ ਨਿਸ਼ਾਨ। ਇਸ ਵਕਤ ਇਸ ਇਲਾਕੇ ਦੇ ਵਿੱਚ ਸਾਰਿਆਂ ਤੇ ਉੱਚਾ ਨਿਸ਼ਾਨ ਆ ਖਾਲਸੇ ਦਾ। ਸੋ ਦੋਸਤੋ, ਇੱਕ ਜੈਕਾਰਾ ਲਾ ਦਿਓ, ਜੋ ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ। ਲੈ ਚਾ ਮੈਨੂੰ ਸਿਰ ਢੱਕਣ ਦਿਓ ਮਾੜਾ ਜਿਹਾ, ਹੈ ਆ ਫੜਿਓ, ਆ ਫੜ ਲੈ, ਦੇ ਮਾਰੋ, ਚੱਲ ਰਹੀ ਹੈ ਵੀਡੀਓ। ਪਹਿਲਾਂ ਸਿਰ ਢੱਕ ਲਈਏ, ਜਿਹੜੀ ਮਰਿਆਦਾ ਹੈ ਮਰਿਆਦਾ ਹੈ।
ਵਾਹ ਜੀ ਵਾਹ, ਇਹ ਦੇਖ ਸਕਦੇ ਹੋ ਤੁਸੀਂ, ਮੇਰੀ ਵੀ ਉਮਰ 50 ਸਾਲ ਦੀ ਹੋ ਗਈ ਜੀ, ਪਹਿਲੀ ਵਾਰ ਆਇਆ ਜੀ।
ਬਾਈ ਚਿਹਰਾ ਦੇਖੋ ਮੇਰਾ, ਚਿਹਰਾ ਲਾਲ ਹੋ ਗਿਆ ਏ, ਸਾਹ ਚੜ ਗਿਆ। ਤੇ ਆਹ ਦੇਖੋ, ਹੁਣ ਮੈਂ ਤੁਹਾਨੂੰ ਦਿਖਾਉਂਦਾ, ਆਹ ਦੇਖੋ ਇੱਥੇ ਆ ਬੈਠਣ ਨੂੰ ਵੀ ਬਣਾਇਆ ਹੋਇਆ। ਆ ਜਾਓ, ਤੁਹਾਨੂੰ ਨਿਸ਼ਾਨ ਸਾਹਿਬ ਦੇ ਦਰਸ਼ਨ ਕਰਵਾਉਂਦੇ ਆ ਪਹਿਲਾਂ ਆਪਾਂ। ਤੇ ਆਹ ਦੇਖੋ ਜੀ, ਪਹਿਲਾਂ ਇਸ ਤਹਿਰੀਕ ਦੇ ਪੰਨਿਆਂ ਉੱਤੇ ਫਤਿਹ ਲਿਖ ਦਿਓ, ਯਾਦ ਕਰਨਗੇ ਲੋਕੀ ਆਪਣੇ ਪਤੇ ਲਿਖ ਦਿਓ। ਲਿਖ ਕੇ ਸਾਰੇ ਨਾਮ ਤੇ ਅੱਗੇ ਫਤਿਹ ਲਿਖ ਦਿਓ, ਯਾਦ ਕਰਨਗੇ ਲੋਕੀ ਉੱਤੇ ਫਤਿਹ ਲਿਖ ਦਿਓ।
ਫਤਿਹ ਲੈ
ਸੋ ਬਾਈ ਜੀ, ਇਹ ਆ ਸਾਡਾ ਖਾਲਸਾ, ਇਹ ਆ ਖਾਲਸਾ ਰਾਜ ਦੀਆਂ ਨਿਸ਼ਾਨੀਆਂ। ਸੋ ਦੇਖੋ ਦੋਸਤੋ, ਝੂਲ ਦੇ ਨਿਸ਼ਾਨ ਸਦਾ ਰਹਿਣੇ ਖਾਲਸੇ ਦੇ ਉੱਚੇ, ਝੂਲ ਦੇ ਨਿਸ਼ਾਨ ਰਹਿਣੇ ਖਾਲਸੇ ਦੇ ਉੱਚੇ, ਉੱਚੇ ਅਤੇ ਸੁੱਚੇ।
ਆਪਾਂ ਆਏ ਉਹ ਕਿੱਥੇ ਗਾ
ਲੋ ਦੋਸਤੋ, ਕਰੋ ਦਰਸ਼ਨ।
ਵਾਹ ਜੀ,
ਸੋ ਦੇਖੋ ਜੀ, ਇਹ ਆ ਸਾਡੇ ਖਾਲਸੇ ਰਾਜ ਦੀਆਂ ਨਿਸ਼ਾਨੀਆਂ। ਸੋ ਆਜੋ ਦੋਸਤੋ, ਹੁਣ ਆਪਾਂ ਪੜ੍ਹਦੇ ਹਾਂ ਇੱਥੋਂ ਦਾ ਇਤਿਹਾਸ। ਸੋ ਪਹਿਲਾਂ ਦਰਸ਼ਨ ਕਰੋ ਜੀ। ਦੇਖੋ ਜੀ, ਖਾਲਸਾ ਨਿਸ਼ਾਨ, ਇਹ ਆ ਖਾਲਸਾ ਰਾਜ ਦੀਆਂ ਨਿਸ਼ਾਨੀਆਂ ਦੋਸਤੋ। ਸੋ ਦੇਖੋ ਜੀ,
ਜਿੱਤ ਦਾ ਨਿਸ਼ਾਨ।
ਤੇ ਹੁਣ ਫਿਰ ਮੈਂ ਤੁਹਾਨੂੰ ਇਤਿਹਾਸ ਪੜ੍ਹਾਉਂਦਾ ਜੀ ਇਸ ਜਗ੍ਹਾ ਦਾ। ਤੇ ਸਭ ਤੋਂ ਪਹਿਲਾਂ ਦਰਸ਼ਨ ਕਰੋ ਰੋਪੜ ਦੇ, ਤੇ ਆਹ ਦਰਸ਼ਨ ਕਰੋ ਜੀ। ਦੇਖੋ ਦੋਸਤੋ, ਸਤਲੁਜ ਦਰਿਆ, ਇਹ ਆ ਜੀ ਸਤਲੁਜ ਦਰਿਆ। ਇਸ ਦਰਿਆ ਦੇ ਵਿੱਚ, ਇਸ ਦਰਿਆ ਦੇ ਪਾਣੀ ਦੇ ਨਾਲ ਨਾਲ ਸਾਡੇ ਲਹਿੰਦੇ ਪੰਜਾਬ ਨੂੰ ਸਾਡੀ ਮੁਹੱਬਤ ਦਾ ਪੈਗਾਮ ਵੀ ਜਾਂਦਾ ਏ।
ਸਾਡੇ ਚੜ੍ਹਦੇ ਪੰਜਾਬ ਦਾ ਪਿਆਰ ਵੀ ਜਾਂਦਾ ਏ। ਸੋ ਆਹ ਦੇਖੋ ਜੀ, ਇੱਥੋਂ ਆਏ ਆ ਦੋਸਤੋ ਅਸੀਂ। ਆਹ ਦੇਖੋ ਜੀ, ਕਰੋ ਜ਼ੂਮ। ਇਹ ਆਹ ਦੇਖੋ ਦੋਸਤੋ, ਆਹ ਦੇਖੋ ਜੀ ਜਾ ਰਹੇ ਆ, ਉਹ ਦੇਖੋ ਜੀ ਸਕੂਟਰ ਮੋਟਰਸਾਈਕਲ ਜਾ ਰਿਹਾ। ਉੱਥੋਂ ਆਏ ਆ ਜੀ ਅਸੀਂ ਉੱਪਰ। ਤੇ ਆਹ ਲਓ ਜੀ, ਹੁਣ ਕਰੋ ਜੀ ਇੱਧਰ ਦਰਸ਼ਨ ਸਤਲੁਜ ਦਰਿਆ ਦੇ, ਤੇ ਇੱਧਰ ਦਰਸ਼ਨ ਕਰੋ ਜੀ। ਆਹ ਫੈਕਟਰੀ ਆ ਚਾਚਾ ਜੀ, ਆਹ ਕਿਹੜੀ ਹੈ? ਸਵਰਾਜ ਮਾਜਦਾ, ਸਵਰਾਜ ਮਾਜਦਾ ਵੀ ਆ, DCM ਵੀ ਆ।
ਨਾ ਡੀਸੀਐਮ ਨਹੀਂ ਕੱਲੀ ਸਵਰਾਜ ਆ।
DCM ਨਹੀਂ ਹੈਗੀ ਇੱਧਰ। ਹਾਂ, ਤੇ ਇੱਧਰ ਤੇ ਦੋਸਤੋ ਦਰਸ਼ਕ ਸੋ ਵੀਡੀਓ ਨਾਲ ਬਣੇ ਰਹੋ, ਮੈਂ ਤੁਹਾਨੂੰ ਇੱਥੇ ਦਾ ਇਤਿਹਾਸ ਦੋਸਤੋ ਪੜਵਾਉਣਾ ਏ। ਇੱਥੇ ਲਿਖਿਆ ਉਹ ਵਿੱਚ ਨੂੰ ਦੇਖੋ ਜੀ, ਟਿੱਬੀ ਸਾਹਿਬ ਗੁਰਦੁਆਰਾ ਸਾਹਿਬ ਦਿਖਦਾ ਜੀ। ਤੇ ਆਹ ਦੇਖੋ ਜੀ ਆਲਾ ਦੁਆਲਾ ਦੇਖੋ ਜੀ ਸਾਰਾ, ਇਹ ਆ ਸ਼ਿਵਾਲਿਕ ਦੀਆਂ ਪਹਾੜੀਆਂ। ਸੋ ਸ਼ਿਵਾਲਿਕ ਦੀਆਂ ਪਹਾੜੀਆਂ ਦੇ ਵਿੱਚ ਵਸਿਆ ਰੂਪਨਗਰ ਸ਼ਹਿਰ। ਸੋ ਆ ਜਾਓ ਜੀ ਹੁਣ ਦੋਸਤੋ, ਹੁਣ ਤੁਹਾਨੂੰ ਦਰਸ਼ਨ ਕਰਾਉਂਦੇ ਆ ਇੱਥੋਂ ਦੇ ਇਤਿਹਾਸ ਦੇ। ਆਹ ਦੇਖੋ ਜੀ ਦੋਸਤੋ, ਮਹਾਰਾਜਾ ਰਣਜੀਤ ਸਿੰਘ ਦੇ ਝੰਡੇ ਦਾ ਪ੍ਰਤੀਕ ਆਸਰੋਂ ਪਿੰਡ ਦੀ ਇਸ ਪਹਾੜੀ ਤੇ ਮਹਾਰਾਜਾ ਰਣਜੀਤ ਸਿੰਘ ਨੇ 1831 ਵਿੱਚ ਹਿੰਦੁਸਤਾਨ ਦੇ governor general Lord William Bentinck ਨਾਲ ਮੁਲਾਕਾਤ ਤੋਂ ਪਹਿਲਾਂ ਪੰਜਾਬ ਦੀ ਆਜ਼ਾਦੀ ਦਰਸਾਉਣ ਲਈ ਸਰਕਾਰ ਖਾਲਸਾ ਦਾ ਝੰਡਾ ਲਹਿਰਾਇਆ ਅਤੇ ਤੋਪਾਂ ਬੀੜ ਕੇ ਫੌਜੀ ਚੌਂਕੀ ਕਾਇਮ ਕੀਤੀ। 1849 ਵਿੱਚ ਪੰਜਾਬ ਤੇ ਅੰਗਰੇਜ਼ੀ ਕਬਜ਼ੇ ਤੋਂ ਬਾਅਦ ਚੌਂਕੀ ਢਾਹ ਦਿੱਤੀ ਗਈ, ਪਰ ਝੰਡੇ ਦਾ ਖੰਭਾ ਅਸ਼ਟ ਧਾਤੂ ਦਾ ਹੋਣ ਕਰਕੇ ਬਚ ਗਿਆ। ਆਜ਼ਾਦੀ ਦੇ ਮੋਢੀ ਸੰਗਰਾਮੀ ਇੱਥੇ ਆ ਕੇ ਆਜ਼ਾਦੀ ਦੇ ਝੰਡੇ ਨੂੰ ਮੁੜ ਲਹਿਰਾਉਣ ਦਾ ਪ੍ਰਣ ਕਰਦੇ ਰਹੇ। ਕਿਸੇ ਦੇਸ਼ ਭਗਤ ਨੇ ਝੰਡੇ ਦੇ ਮੁੱਢ ਉੱਪਰ ਹੇਠਲੀਆਂ ਸਤਰਾਂ ਲਿਖੀਆਂ, ਇਹ ਨਿਸ਼ਾਨੀ ਹੈ ਕਿਸੀ ਪੰਜਾਬ ਕੇ, ਕਿਆ ਲਿਖਿਆ ਹੈ, ਕਿਸੀ ਪੰਜਾਬ ਕੇ ਸਿਰਦਾਰ ਕੀ, ਵਤਨ ਪੇ ਲੁਟੇ ਹੁਏ ਰਣਜੀਤ ਸਿੰਘ ਸਰਦਾਰ ਕੀ। ਇਸ ਪਹਾੜੀ ਨੂੰ Maharaja Ranjit Singh National Heritage Hill Park ਦਾ ਦਰਜਾ 1900 ਅਕਤੂਬਰ 2001 ਨੂੰ ਦਿੱਤਾ ਗਿਆ। Punjab Heritage and Education Foundation, ਮਿਤੀ 15 ਜੂਨ 2003। ਸੋ ਦੇਖੋ ਦੋਸਤੋ, ਇਹ ਆ ਇਤਿਹਾਸ ਮਹਾਰਾਜਾ ਰਣਜੀਤ ਸਿੰਘ ਦੇ ਇਸ ਝੂਲ ਦੇ ਨਿਸ਼ਾਨ ਸਾਹਿਬ ਦਾ। ਜੋ ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਹਲੋ ਦੋਸਤੋ, ਵੀਡੀਓ ਨੂੰ ਕਰ ਦਿਓ ਸ਼ੇਅਰ, ਲਾਈਕ, ਕਮੈਂਟ ਤੇ ਸਾਡੇ ਚੈਨਲ ਨੂੰ ਕਰ ਲਿਓ ਫੋਲੋ। ਧੰਨਵਾਦ।